ਹੈਲੋ ਜੀ, ਗੁੱਡ ਮਾਰਨਿੰਗ। ਕਿੱਦਾਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ ਪੀ ਆਰ ਮੱਟੂ ਬਲੌਗਸ। ਹਾਂਜੀ, ਅੱਜ ਮੈਂ ਫਿਰ ਤੁਹਾਡੇ ਨਾਲ ਰੂਬਰੂ ਹੋਈ ਆ। ਧੁੱਪ ਚੜ੍ਹ ਗਈ ਆ, ਬਹੁਤ ਜ਼ਿਆਦਾ ਧੁੱਪ ਹੈ ਅੱਜ। ਸਾਜੇ ਸਾਜੇ ਚਲੋ ਮੈਂ ਕਿਹਾ ਸੋਚਿਆ ਚਲੋ ਕਿ ਬਲੌਗ ਸਟਾਰਟ ਕਰਦੀ ਹਾਂ। ਮੈਂ ਧੁੱਪ 'ਚ ਆ ਕੇ ਹੀ ਕਰ ਲਿਆ ਫਿਰ ਮੈਂ ਸਟਾਰਟ। ਧੁੱਪ 'ਚ ਵੈਸੇ ਮੈਂ ਆਉਂਦੀ ਨਹੀਂ, ਅੱਛੀ ਧੁੱਪ ਪੈ ਰਹੀ ਆ, ਹਵਾ ਚੱਲਦੀ ਹੈ, ਲੇਕਿਨ ਹਵਾ 'ਚ ਤਾਂ ਬੈਠ ਨਹੀਂ ਹੁੰਦਾ। ਵੈਸੇ ਹੁਣ ਹਵਾ ਨਹੀਂ ਚੱਲ ਰਹੀ ਹੈਗੀ, ਠੀਕ ਹੈ, ਮੌਸਮ ਓਕੇ ਰਿਪੋਰਟ ਆ। ਇੱਧਰ ਕਿਵੇਂ ਆ ਮੌਸਮ, ਜ਼ਰੂਰ ਦੱਸਿਓ। ਤੇ ਇੱਧਰ ਹੀਰੋ ਦੇਖ ਲਓ ਜੀ। ਹੈਲੋ ਹੀਰੋ, ਆਏ ਹਾਏ, ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ ਬੋਲ ਦੋ ਸਾਰਿਆਂ ਨੂੰ।
Hello.
ਇੱਧਰ ਦੇਖ ਕੇ ਬੋਲੋ ਮੰਮਾ ਵੱਲ।
ਹੈਲੋ।
ਹੈਲੋ ਕਿ ਹੈਲੋ ਜੀ, ਠੀਕ ਹੋ?
ਹੈਲੋ ਜੀ। ਠੀਕ।
ਤੁਸੀਂ ਬੋਲੋ ਬੇਟਾ, ਇੱਧਰ ਆ ਕੇ ਬੋਲੋ, ਇੱਧਰ ਮੰਮਾ ਕੋਲ, ਇੱਧਰ ਆ।
Hi guys, my channel. Hello guys, welcome back to my channel. Dear hi friends.
ਹਲ Hello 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 hello, hi friends. ਹਾਂਜੀ, ਗੁੜੀਆ ਨੇ ਅੱਜ ਹੌਲੀਡੇ ਕੀਤੀ ਹੋਈ ਆ। ਗੁੜੀਆ ਨੂੰ ਕਫ ਹੋਇਆ ਵਾ, ਕੋਲਡ ਬਹੁਤ ਜ਼ਿਆਦਾ। ਮੈਂ ਸੋਚਿਆ ਕਿ ਚਲੋ ਹਨਾ ਘਰੇ ਸਹੀ ਆ ਬੱਚਾ, ਫਿਰ ਉੱਥੇ ਔਖਾ ਹੁੰਦਾ ਸਕੂਲ ਦੇ ਵਿੱਚ।
Vomit भी आ रही है।
ਹਾਂ, ਸਕੂਲ ਦੇ ਵਿੱਚ ਔਖਾ ਹੁੰਦਾ। ਹੁਣ ਬੋਲ ਰਹੀ ਸੀ ਮੰਮਾ ਧੁੱਪ 'ਚ ਜਾਣਾ, ਤਾਂ ਕਰਕੇ ਫਿਰ ਮੈਂ ਉੱਪਰ ਇਹਨੂੰ ਧੁੱਪ 'ਚ ਲੈ ਕੇ ਆਈ ਹਾਂ, ਹਨਾ ਗੁੜੂ? ਹਾਂਜੀ, ਬੋਲੋ ਫਿਰ ਅੱਗੇ ਕੁਝ ਬੋਲਣਾ ਚਾਹੁੰਦੇ ਆ ਤਾਂ।
Uh,
ਇਹਦਾ ਬਰਥਡੇ ਵੀ ਆ ਗਿਆ ਵਨ ਫਾਈਵ ਨੂੰ, ਹਨਾ ਮਿਸਟੂ? ਮਿਸਟੂ ਦਾ ਬਰਥਡੇ ਆ ਗਿਆ ਔਰ ਮਿਸਟੂ ਥੋੜ੍ਹੀ ਜਿਹੀ ਢਿੱਲੀ ਚੱਲ ਰਹੀ ਹੈ। ਮੈਂ ਕਿਹਾ ਫਟਾਫਟ ਠੀਕ ਹੋ ਜਾਏ ਜੇ ਬਰਥਡੇ ਸੈਲੀਬ੍ਰੇਸ਼ਨ ਕਰਨਾ। ਸੈਲੀਬ੍ਰੇਸ਼ਨ ਤਾਂ ਕੀ ਹੈ, ਬਸ ਛੋਟਾ ਜਿਹਾ ਕੇਕ ਕੱਟ ਕਰ ਲੂੰਗੇ। ਹਾਂਜੀ ਗਾਈਜ਼, ਤੇ ਪਿੱਛੇ ਵਾਲਾ ਬਲੌਗ ਦੇਖਿਆ ਜਾਂ ਨਹੀਂ ਦੇਖਿਆ ਤੁਸੀਂ? ਨਹੀਂ ਦੇਖਿਆ ਹਨਾ, ਦੇਖ ਕੇ ਚੱਲ ਜਾਂਦੇ ਹੋ ਲੇਕਿਨ ਲਾਈਕ ਵਗੈਰਾ ਕੁਛ ਨਹੀਂ ਕਰਦੇ, ਕੋਈ ਚੱਕਰ ਨਹੀਂ ਆ। ਹਾਂਜੀ, ਜਾਓ ਯਾਰ, ਜਾ ਕੇ ਪਿੱਛੇ ਵਾਲਾ ਬਲੌਗ ਚੈੱਕ ਕਰ ਲਓ। ਇਹ ਵਾਲਾ ਮੈਂ ਅੱਜ ਅਪਲੋਡ ਕਰ ਦੂੰਗੀ, ਠੀਕ ਹੈ। ਤੇ ਪਿੱਛੇ ਵਾਲੇ ਬਲੌਗ ਨੂੰ ਵੀ ਜਾ ਕੇ ਦੇਖੋ, ਜ਼ਰੂਰ ਦੇਖੋ। ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਹੋਈਆਂ ਐ ਮੈਂ ਬਹੁਤ ਸਾਰੀਆਂ, ਠੀਕ ਹੈ। ਹੈਲੋ ਜੀ, ਹੈਲੋ ਜੀ, ਹੈਲੋ ਜੀ, ਇੱਧਰ ਦੇਖੋ, ਇੱਧਰ ਦੇਖੋ ਮੰਮਾ ਨੂੰ, ਉਹਦੇ ਮੰਮਾ। ਹਾਂਜੀ ਗਾਈਜ਼, ਹੋਰ ਸੁਣਾਓ, ਠੀਕ ਠਾਕ ਹੋ? ਮੌਸਮ ਕਿੱਦਾਂ ਦਾ? ਕੱਲ੍ਹ ਬਹੁਤ ਜ਼ਿਆਦਾ ਉਰੇ ਮਤਲਬ ਕਿ ਬਿਜਲੀ ਲਸ਼ਕਦੀ ਸੀਗੀ, ਠੰਡਾ ਮੌਸਮ ਇੱਕਦਮ ਤੋਂ ਬਹੁਤ ਜ਼ਿਆਦਾ ਠੰਡ ਫੀਲ ਹੋ ਰਹੀ ਸੀ। ਹਵਾ ਵੀ ਇੰਨੀ ਜ਼ਿਆਦਾ ਤੇਜ਼ ਚੱਲਦੀ ਸੀ, ਲੱਗਦਾ ਤਾਂ ਕਿ ਅੱਜ ਮੀਂਹ ਪਊਗਾ। ਮੀਂਹ ਨਹੀਂ ਪਿਆ, ਬਿਜਲੀ ਲਸ਼ਕਦੀ ਸੀ ਫੁੱਲ, ਹਨੇਰੀ ਤੂਫਾਨ ਜਿਹਾ ਚੱਲਦਾ ਸੀਗਾ, ਠੰਡੀ ਹਵਾ ਚੱਲਦੀ ਸੀ ਫੁੱਲ।
ਤੇ ਕੱਲ੍ਹ ਰਾਤ ਤੋਂ ਫੀਲ ਹੋ ਰਿਹਾ ਸੀ ਕਿ ਹੁਣ ਹੋਊਗੀ ਠੰਡ ਪੱਕਾ ਜ਼ਿਆਦਾ। ਹੁਣ ਵੀ ਬੈਠੀ ਹਾਂ ਛੱਤ 'ਤੇ, ਪਰ ਬਹੁਤ ਠੰਡ ਲੱਗਦੀ ਹੈ, ਮਤਲਬ ਕਿ ਹਵਾ ਦੇ ਨਾਲ ਠੰਡ ਲੱਗਦੀ ਹੈ, ਧੁੱਪ ਦੇ ਵਿੱਚ ਵੈਸੇ ਸਹੀ ਫੀਲ ਹੁੰਦਾ। ਅਤੇ ਉਹਨਾਂ ਦਾ ਧੰਨਵਾਦ ਕਰਦੀ ਹਾਂ ਮੈਂ ਦਿਲੋਂ ਜਿਹੜੇ ਮੇਰੇ ਬਲੌਗ ਨੂੰ ਦੇਖਦੇ ਆ, ਦਿਲੋਂ thanks ਆ ਉਹਨਾਂ ਦਾ। ਜਿਹੜੇ ਨਹੀਂ ਦੇਖਦੇ ਆ, ਦੇਖ ਕੇ ਐਵੇਂ ਹੀ ਚੱਲ ਜਾਂਦੇ ਆ, ਉਹਨਾਂ ਦਾ ਵੀ ਦਿਲੋਂ thanks ਆ ਜੀ। ਅਤੇ ਮੇਰੀ ਵੀਡੀਓ ਜਿਹੜਾ ਦੇਖਦਾ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਵਧੀਆ ਲੱਗਦਾ ਨਾ ਅੱਗੇ ਅੱਗੇ ਫਿਰ ਵੀਡੀਓ ਅਪਲੋਡ ਕਰਨ ਦਾ ਵੀ ਮਜ਼ਾ ਆਉਂਦਾ ਏ। ਅਤੇ ਜਦੋਂ ਤੁਸੀਂ ਕੋਈ ਰਿਸਪੋਂਸ ਨਹੀਂ ਦਿੰਦੇ, ਫਿਰ ਥੋੜ੍ਹਾ ਜਿਹਾ ਫੀਲ ਹੁੰਦਾ ਕਿ ਹਾਂ ਰਿਸਪੋਂਸ ਨਹੀਂ ਆਉਂਦਾ ਹੈ ਨਾ, ਵੀਡੀਓ ਬਣਾਉਣ ਦਾ ਵੀ ਮਨ ਨਹੀਂ ਕਰਦਾ। ਹੁਣ ਵੀ ਮੈਂ ਉੱਪਰ ਆਈ ਤੀ, ਮੈਂ ਕਿਹਾ ਚਲੋ ਬਲੌਗ ਸਟਾਰਟ ਕਰ ਲੈਂਦੇ, ਥੋੜ੍ਹੀ ਬਹੁਤੀ ਗੱਲਾਂ ਬਾਤਾਂ ਕਰ ਲੈਂਦੇ ਤੁਹਾਡੇ ਨਾਲ ਸ਼ੇਅਰ ਹੈ ਨਾ। ਚਲੋ ਇਸੇ ਬਹਾਨੇ ਆਪਣੀ ਗੱਲਬਾਤ ਸ਼ੇਅਰ ਹੋ ਜਾਂਦੀ ਆ। ਅਤੇ ਵੇਟ ਗਾਇਜ਼, ਮੈਂ ਦੇਖੋ ਗੁੜੀਆ ਕਿੱਥੇ ਗਈ। ਇਹ ਮਿਸਟੀ, ਤੂੰ ਕਿੱਥੇ ਚੱਲ ਗਈ? ਮੈਂ ਗਈ ਸੀਗੀ ਗੁੜੀਆ ਨੂੰ ਦੇਖਣ, ਗੁੜੀਆ ਮੈਨੂੰ ਲੱਗਦਾ ਨੀਚੇ ਚਲ ਗਈ ਹੈ। ਮੈਂ ਉਹਨੂੰ ਧੁੱਪ 'ਚ ਲੈ ਕੇ ਆਈ ਸੀ, ਕਹਿੰਦੀ ਮੰਮਾ ਧੁੱਪ 'ਚ ਬੈਠਣਾ ਮੈਂ। ਹੁਣ ਧੁੱਪ ਦੇ ਬਹਾਨੇ ਮੈਨੂੰ ਉੱਪਰ ਬਿਠਾ ਕੇ ਆਪ ਨੀਚੇ ਚਲ ਗਈ। ਅਤੇ ਹਾਂਜੀ, ਬਾਕੀ ਗੱਲਾਂ ਬਾਤਾਂ ਤਾਂ ਮੈਨੂੰ ਯਾਦ ਆਉਂਦੀਆਂ ਨਹੀਂ ਹੈਗੀਆਂ, ਜਿਹੜੀ ਜਿਹੜੀ ਮੈਨੂੰ ਯਾਦ ਆਉਂਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਇਹੀ ਮੇਰੇ ਵਾਸਤੇ ਇਹੀ ਹੈ ਬਸ ਤੁਹਾਡੇ ਅੱਗੇ ਬੇਨਤੀ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਵਧੀਆ ਲੱਗਦਾ ਯਾਰ ਵੀਡੀਓ ਅਪਲੋਡ ਤਾਂ ਹੀ ਕਰਨ ਦਾ ਮਜ਼ਾ ਆਉਂਦਾ ਜਦੋਂ ਕੋਈ ਵਧੀਆ ਰਿਸਪੋਂਸ ਮਿਲਦਾ ਹੈ ਨਾ। ਕੁਛ ਦਿਖਾਉਣ ਦਾ ਵੀ ਉਦੋਂ ਹੀ ਮਜ਼ਾ ਆਉਂਦਾ ਜਦੋਂ ਫਿਰ ਥੋੜ੍ਹਾ ਜਿਹਾ ਨਾ ਫੀਲ ਹੁੰਦਾ ਕਿ ਨਹੀਂ, ਕਿ ਵੀਡੀਓ ਪਾਉਣਾ ਸਹੀ ਵੀ ਹੈ, ਸਹੀ ਵੀ ਨਹੀਂ ਹੈ। ਫਿਰ ਵੀ ਮਨ ਜਿਹਾ ਬਣਾ ਕੇ ਮੈਂ ਪਾ ਦਿੰਦੀ, ਅਪਲੋਡ ਕਰ ਦਿੰਦੀ। ਹਾਂਜੀ ਬੱਚੇ, ਉਤਰੀ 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 ਨੀਚੇ ਬਾਹਰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨੀਚੇ ਪੈਰ ਰੱਖੋ ਬੇਟਾ, ਨੀਚੇ ਪੈਰ ਰੱਖੋ, ਚਲੋ। ਹਾਂਜੀ ਗਾਇਜ਼, ਬਸ ਇਹੀ ਆ ਤੁਹਾਡੇ ਅੱਗੇ, ਇਹੀ ਮੇਰੀ ਛੋਟੀ ਜਿਹੀ ਤੁਹਾਡੇ ਨਾਲ ਗੱਲਬਾਤ ਮੈਂ ਸ਼ੇਅਰ ਕੀਤੀ ਹੈ, ਹੈ ਨਾ ਲੱਡੂ? ਇਹੀ ਮੈਂ ਤੁਹਾਡੇ ਨਾਲ ਆ ਰਹੇ। ਗੱਡੀ ਦਿਖਾ ਦਿਓ ਕਿ ਗਾਇਜ਼ ਮੰਮਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੋਲ ਦੋ ਕਿ ਲਾਈਕ ਕਰ ਦੋ, ਲਾਈਕ ਕਰ ਦੋ ਕਿ ਮੰਮਾ ਦੇ ਚੈਨਲ ਲਾਈਕ ਕਰੋ, ਮੈਂ ਮੰਮਾ ਦੇ ਚੈਨਲ ਲਾਈਕ ਕਰੋ।
Bye. Lucky. Lucky.
ਹੁਣ ਦੇਖੋ ਮੇਰੇ ਬੇਟੇ ਨੇ ਵੀ ਬੋਲ ਦਿਆ ਕਿ ਨੀਨੀ ਆ ਗਈ, ਚਲ ਨੀਨਾ ਕਰ ਲਓ, ਨੀਨੀ ਕਰ ਲਓ।
Money. Money.
ਇੱਧਰ ਤਾਂ ਨੀਨੀ ਆ ਗਈ, ਪੈ ਗਈ। ਨੀਨੀ ਦੇ ਬਹਾਨੇ ਗੱਡੀ ਚੱਲਦੀ ਸੋਹਣਿਆਂ ਦੀ। ਗੱਡੀ ਦਿਖਾ ਦਿਓ ਆਪਣੀ। ਆਈ ਸੋਨੇ ਦੀ ਗੱਡੀ। ਇੱਕ ਮੇਰੇ ਬੱਚੇ ਲਈ ਵੀ ਲਾਈਕ ਕਰੋ, ਮੇਰੇ ਬੱਚੇ ਲਈ ਕਮੈਂਟ ਵੀ ਕਰਿਓ।
ਹੁਣ ਦੇਖੋ, ਮੇਰੇ ਬੇਬੀ ਨੇ ਵੀ ਬੋਲਦਾ ਕਿ ਮੰਮਾ ਦੇ ਚੈਨਲ ਨੂੰ ਲਾਈਕ ਕਰੋ ਤੇ ਚੈਨਲ ਨੂੰ subscribe ਵੀ ਕਰੋ, ਕਿ ਚੈਨਲ ਨੂੰ ਲਾਈਕ ਕਰੋ, subscribe ਕਰੋ।
Like like
ਹੈਲੋ ਗਾਇਸ ਬੋਲ ਦੋ ਕਿ ਹੈਲੋ ਗਾਇਸ, ਠੀਕ ਹੋ?
I
ਕਿ ਮੈਂ ਵੀ ਠੀਕ ਹੈ, ਦੀਦਾ ਵੀ ਠੀਕ ਹੈ,
I I
ਮੰਮਾ ਵੀ ਠੀਕ ਹੈ। ਬੋਲੋ, ਮੰਮਾ ਵੀ ਠੀਕ ਹੈ, ਪਾਪਾ ਵੀ ਠੀਕ ਹੈ, ਤੁਸੀਂ ਸਾਰੇ ਠੀਕ ਹੋ?
Kiki Papa Cukup.
ਕਿ ਸਾਰੇ ਠੀਕ ਹੋ? ਗੱਲਾਂ ਬਾਤਾਂ ਕਰਦਾ ਏ, ਬੋਲਦਾ ਏ ਵਧੀਆ, ਜਿੰਨਾ ਕੁ ਆਉਂਦਾ ਉਨਾ ਕੁ ਬੋਲਦਾ ਹਨਾ ਕਾਕੇ। ਹਾਂਜੀ, ਚਲੋ ਹੁਣ ਆਪਾਂ ਇਸ ਵੀਡੀਓ ਦਾ, ਬਲੌਗ ਦਾ ਇੱਥੇ ਹੀ ਕਰਦੇ ਆ ਐਂਡ। ਹੋਪ ਕਰਦੀ ਆ ਤੁਹਾਨੂੰ ਇਹ ਵਾਲੀ ਮੇਰੀ ਵੀਡੀਓ ਹੈ ਜਿਹੜੀ ਪਸੰਦ ਆਈ ਹੋਊਗੀ। ਅਗਰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਛੋਟੀਆਂ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਹਰ ਰੋਜ਼ ਦੀ ਤਰ੍ਹਾਂ। ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।